ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਫਰਮਾਨ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਐਸੇ ਮਹਾਨ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਮਹਾਂਪੁਰਸ਼ ਬਾਬਾ ਜੀ ਬਾਬਾ ਨੌਧ ਸਿੰਘ ਸਾਹਿਬ ਜੀ, ਤਿਨਾਂ ਮਹਾਂਪੁਰਸ਼ਾਂ ਦਾ ਸਾਲਾਨਾ ਜੋੜ ਮੇਲਾ ਸਮਾਧਾ ਬਾਬਾ ਨੌਧ ਸਿੰਘ ਸਾਹਿਬ ਜੀ ਵਿਖੇ 23 ਫਰਵਰੀ ਨੂੰ, ਜੋ ਕੱਲ੍ਹ ਦਾ ਦਿਹਾੜਾ ਹੈ, ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦੇ 16ਵੇਂ ਜਾਨਸ਼ੀਨ ਨੇ, ਉਹਨਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਅਤੇ ਮਹਾਂਪੁਰਸ਼ ਬਾਬਾ ਜੀ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਦੇ ਯੋਗ ਪ੍ਰਬੰਧਾਂ ਦੇ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਸਮਾਧਾ ਸਾਹਿਬ ਜੀ ਵਿਖੇ ਮਨਾਇਆ ਜਾ ਰਿਹਾ ਹੈ। ਮਹਾਂਪੁਰਸ਼ਾਂ ਵੱਲੋਂ ਕਈ ਦਿਨਾਂ ਤੋਂ ਇਹ ਸਾਰੇ ਤਿਆਰੇ ਕੀਤੇ ਗਏ ਨੇ, ਜਿਸ ਦੇ ਵਿੱਚ ਕੱਲ੍ਹ ਦੇ ਦਿਹਾੜੇ ਮਹਾਨ ਸ਼ਖਸੀਅਤਾਂ, ਮਹਾਂਪੁਰਸ਼, ਰਾਗੀ ਜਥੇ, ਢਾਡੀ ਜਥੇ, ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਕੱਲ੍ਹ ਦੇ ਦਿਹਾੜੇ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ। ਆਪ ਸੰਗਤਾਂ ਨੇ ਵੀ ਹਾਜ਼ਰੇ ਭਰ ਕੇ ਸ਼ਹੀਦਾਂ ਸਿੰਘਾਂ ਦੇ ਖੁਸ਼ੀ ਪ੍ਰਾਪਤ ਕਰਨੇ। ਇਹ ਐਸੇ ਮਹਾਨ ਸ਼ਹੀਦ ਸਿੰਘ ਨੇ। ਗੁਰਬਾਣੀ ਦਾ ਵਾਕ ਹੈ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇਹ ਗੁਰਬਾਣੀ ਦੇ ਵਾਕ ਨੂੰ ਉਹਨਾਂ ਨੇ ਆਪਣੇ ਸ਼ਰੀਰਾਂ ਦੇ ਉੱਤੇ ਨਿਭਾ ਕੇ ਇਹ ਗੁਰਬਾਣੀ ਦੀ ਪੰਕਤੀਆਂ ਦੀ ਵਿਆਖਿਆ ਸ਼ਹੀਦਾਂ ਸਿੰਘਾਂ ਨੇ ਕੀਤੀ ਹੈ। ਜਿਨ੍ਹਾਂ ਸ਼ਹੀਦਾਂ ਸਿੰਘਾਂ ਦਾ ਐਸਾ ਸਥਾਨ, ਜਦੋਂ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਤਰਨਤਾਰਨ ਸਾਹਿਬ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਬਾਬਾ ਨੌਧ ਸਿੰਘ ਸਾਹਿਬ ਜੀ ਦਾ ਸਮਾਧਾ ਆਉਂਦਾ ਹੈ। ਐਸਾ ਇਹ ਪਾਵਨ ਪਵਿੱਤਰ ਸਥਾਨ ਹੈ, ਸ਼ਹੀਦਾਂ ਦੇ ਅੱਗੇ ਕੋਈ ਆਕੜ ਕੇ ਨਹੀਂ ਲੰਘ ਸਕਦਾ। ਸ਼ਹੀਦਾਂ ਦੇ ਅੱਗੇ ਜੇ ਕੋਈ ਆਕੜਿਆ ਹੈ ਤੇ ਉਸ ਦਾ ਸ਼ਹੀਦਾਂ ਨੇ ਸਿਰ ਵੀ ਲਾਹਿਆ ਹੈ, ਜਦੋਂ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਇਸ ਕਰਕੇ ਸ਼ਹੀਦਾਂ ਦੇ ਮਹਾਨ ਸਥਾਨ ਨੇ। ਹਰ ਕੋਈ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਤਗੜਾ ਬੰਦਾ ਹੋਵੇ, ਕੋਈ ਕੈਸਾ ਵੀ ਹੋਵੇ, ਉਹ ਹਰ ਕੋਈ ਇਸ ਸਥਾਨ ਤੇ ਝੁੱਕ ਕੇ ਜਾਂਦਾ ਹੈ। ਇਹ ਸ਼ਹੀਦਾਂ ਸਿੰਘਾਂ ਦੀ ਕੁਰਬਾਨੀਆਂ ਨੂੰ ਨਮਸਕਾਰਾਂ ਹੁੰਦੀਆਂ ਨੇ। ਉਹ ਮਹਾਂਪੁਰਸ਼ ਬੜੇ ਉਤਸ਼ਾਹ ਦੇ ਨਾਲ, ਪ੍ਰੇਮ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਦਿਹਾੜੇ ਜਿਹੜੇ ਨੇ ਉਹ ਮਨਾ ਰਹੀਆਂ ਨੇ। ਸਾਧ ਸੰਗਤ ਜੀ।
ਇੱਕ ਸੰਗਤਾਂ ਨੂੰ ਮੈਸੇਜ।
ਸੰਗਤਾਂ ਨੂੰ ਮਹਾਂਪੁਰਸ਼ਾਂ ਦੇ ਵੱਲੋਂ, ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਬਾਬਾ ਗੁਰਦੇਵ ਸਿੰਘ ਜੀ ਵੱਲੋਂ ਇਹ ਮੈਸੇਜ ਹੈ ਕਿ ਸਾਧ ਸੰਗਤ ਜੀ, ਆਪ ਜੀ ਨੇ ਹਾਜ਼ਰਾ ਭਰਨਾ ਹੈ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਲਾਏ ਹੋਏ ਸਿਧਾਂਤਾਂ ਤੇ ਚੱਲੋ। ਪੀਵਹੁ ਪਾਹੁਲ ਖੰਡ ਧਾਰ, ਹੋਏ ਜਨਮ ਸੁਹੇਲਾ, ਕਿ ਆਪਾਂ ਖੰਡੇ ਬਾਟੇ ਦੀ ਪਾਹੁਲ ਛਕੀਏ, ਗੁਰੂ ਵਾਲੇ ਬਣੀਏ, ਜੈਸੇ ਸਾਨੂੰ ਗੁਰੂ ਸਾਹਿਬ ਬਣਾ ਕੇ ਗਏ ਨੇ। ਵੈਸੇ ਆਪ ਜੀ ਦੀ ਜਾਣਕਾਰੀ ਦੇ ਵਾਸਤੇ ਦੱਸ ਦਈਏ ਕਿ ਜੇ ਕਿਤੇ ਗੁਰੂ ਕੇ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਪੜ੍ਹ ਲਈਏ ਤੇ ਸਾਨੂੰ ਦੱਸਣਾ ਹੀ ਨਾ ਪਵੇ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਗੁਰੂ ਦੀਆਂ ਵੱਡੀਆਂ ਵਡਿਆਈਆਂ ਨੇ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਤੋ ਜੇ ਉਹਨਾਂ ਨੂੰ ਯਾਦ ਕਰ ਲਈਏ ਤੇ ਆਪਾਂ ਨੂੰ ਐਟੋਮੈਟਿਕ ਹੀ ਜਿਹੜੀ ਇਹ ਸਾਰੀ ਸਮਝ ਲੱਗ ਜਾਣੀ ਹੈ। ਇਹ ਮਹਾਂਪੁਰਸ਼ਾਂ ਵੱਲੋਂ ਉਪਦੇਸ਼ ਹੈ, ਗੁਰੂ ਸਾਹਿਬਾਨਾਂ ਦਾ ਉਪਦੇਸ਼ ਜਿਹੜਾ ਹੈ ਉਹ ਮਹਾਂਪੁਰਸ਼ ਵੰਡ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਅਸਥਾਨਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ। ਕੱਲ ਬਹੁਤ ਮਹਾਨ ਮਹਾਂਪੁਰਸ਼ ਇੱਥੇ ਹਾਜ਼ਰੀਆਂ ਭਰ ਰਹੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਵੀ ਹਾਜ਼ਰੀਆਂ ਭਰ ਰਹੀਆਂ ਨੇ, ਪੰਥ ਪ੍ਰਸਿੱਧ ਰਾਗੀ ਢਾਡੀ ਜਿਹੜੇ ਪਹੁੰਚ ਰਹੇ ਨੇ। ਉਸ ਤੋਂ ਬਾਅਦ ਨਿਹੰਗਾਂ ਸਿੰਘਾਂ ਵੱਲੋਂ ਜੋ ਜੰਗੀ ਕਰਤੱਵ ਨੇ, ਘੋੜ ਦੌੜ, ਨਿਹੰਗਾਂ ਸਿੰਘਾਂ ਵੱਲੋਂ ਘੋੜੇ ਭਜਾਏ ਜਾਣੇ ਨੇ ਅਤੇ ਗੱਤਕੇ ਦੇ ਜੌਹਰ ਜਿਹੜੇ ਨੇ ਗੁਰੂ ਕੇ ਖਾਲਸੇ ਵੱਲੋਂ ਜਿਹੜੇ ਨੇ ਉਹ ਦਿਖਾਏ ਜਾਣੇ ਨੇ, ਜੋ ਪੁਰਾਤਨ ਗੁਰੂ ਕੇ ਨਿਹੰਗਾਂ ਸਿੰਘਾਂ ਦੀ, ਗੁਰੂ ਕੇ ਖਾਲਸੇ ਪੰਥ ਦੀ ਮਰਯਾਦਾ ਹੈ। ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਬੜੀ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਸ਼ਹੀਦਾਂ ਦੇ ਅਸਥਾਨਾਂ ਤੇ ਲੱਗ ਰਹੇ ਨੇ, ਮਹਾਂਪੁਰਸ਼ਾਂ ਦੇ ਵੱਲੋਂ ਇਹ ਚਲਾਏ ਜਾ ਰਹੇ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋਈ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਫਤਿਹ। ਗੁਰੂ ਖਾਲਸਾ
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।